ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅ, ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅ, ਅਲੱਗ-ਅਲੱਗ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਨੇ। ਪਹਿਲਾਂ ਅ, ਥਾਣਾ ਗੇਟ ਹਕੀਮਾਂ ਦੇ ਚੌਂਕੀ ਅਨਗੜ੍ਹ ਇੰਚਾਰਜ ਬਲਵਿੰਦਰ ਸਿੰਘ ਵੱਲੋਂ ਦੋ ਮੁਕੱਦਮਿਆਂ ਦੇ ਵਿੱਚ ਅਲੱਗ-ਅਲੱਗ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਨੇ। ਉਸ ਦੇ ਵਿੱਚ ਇੱਕ ਪੁਰਾਣਾ ਮੁਕੱਦਮਾ ਗੇਟ ਹਕੀਮਾਂ ਦੇ ਵਿੱਚ ਅ, ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਅ, ਇੱਕ ਸੌ ਪੰਦਰਾਂ ਨੰਬਰ ਸੋਲਾਂ ਛੇ ਚੌਵੀ ਦਾ, ਜਿਸ ਦੇ ਵਿੱਚ ਆਲਰੇਡੀ ਪਹਿਲਾਂ ਦੋ ਕਿਲੋ ਦੇ ਕਰੀਬ ਹੈਰੋਇਨ ਤੇ ਇੱਕ ਕਿਲੋ ਦੇ ਕਰੀਬ ਆਈਸ ਤੇ ਹੋਰ ਨਸ਼ੀਲਾ ਪਾਊਡਰ ਜਿਹੜਾ ਬਰਾਮਦ ਹੋਇਆ ਸੀਗਾ। ਉਸ ਦੇ ਵਿੱਚ ਤਿੰਨ ਬੰਦਿਆਂ ਦੀ ਅਰੈਸਟ ਤੋਂ ਬਾਅਦ ਇੱਕ ਬੰਦਾ ਅੱਗੇ ਨੋਮੀਨੇਟ ਹੋਇਆ ਸੀਗਾ, ਜਿਸ ਨੂੰ ਅੱਜ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਅਰੈਸਟ ਪਾਈ ਸੀਗੀ। ਉਸ ਦੇ ਵਿੱਚ ਉਹਦੀ ਪੁੱਛਗਿੱਛ ਦੌਰਾਨ ਜਿਹੜਾ ਵਾ ਉਸ ਕੋਲੋਂ ਇੱਕ ਨਜਾਇਜ਼ ਪਿਸਟਲ ਜਿਹੜਾ ਵਾ ਪਲੱਸ ਰੌਂਦ ਜਿਹੜੇ ਉਸ ਤੋਂ ਬਰਾਮਦ ਹੋਏ ਨੇ। ਇਸ ਤੋਂ ਜਿਹੜੇ ਅਗਲੇ ਬੰਦੇ ਫਿਗਰ ਆਊਟ ਹੋਏ ਆ, ਉਸ ਤੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਉਹਨਾਂ ਨੂੰ ਵੀ ਜਿਹੜਾ ਵਾ ਇਸ ਤਫਤੀਸ਼ ਦੇ ਨਾਲ ਅੱਗੇ ਵਿਚਾਰਿਆ ਜਾਵੇਗਾ। ਇਸ ਤੋਂ ਇਲਾਵਾ ਇੱਕ ਕੈਪਟਨ ਸਿੰਘ ਅ, ਉਰਫ ਸਾਜਨ ਅ, ਪੁੱਤਰ ਸ਼ੇਰਾ ਸਿੰਘ ਜਿਹੜਾ ਵਾ ਉਹ ਇਸ ਅ, ਇੱਕ ਮੁਕੱਦਮੇ ਦੇ ਵਿੱਚ ਉਹ- ਉਸ ਦੀ ਅਰੈਸਟ ਪਾਈ ਆ ਤੇ ਉਸ ਤੋਂ ਇੱਕ ਬੱਤੀ ਬੋਰ ਨਜਾਇਜ਼ ਪਿਸਟਲ ਤੇ ਪਲੱਸ ਰੌਂਦ ਜਿਹੜੇ ਉਸ ਤੋਂ ਬਰਾਮਦ ਹੋਏ ਨੇ। ਇਹ ਚੋਰੀਆਂ ਕਰਨ ਦਾ ਆਦੀ ਆ, ਇਸ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ। ਇਸ ਤਰ੍ਹਾਂ ਅ, ਚੌਂਕੀ ਅਨਗੜ੍ਹ ਵੱਲੋਂ ਦੋ ਮੁਕੱਦਮਿਆਂ ਦੇ ਵਿੱਚ ਅਲੱਗ-ਅਲੱਗ ਬੰਦਿਆਂ ਕੋਲੋਂ ਦੋ ਵੈਪਨ ਪਲੱਸ ਜਿੰਦਾ ਰੌਂਦ ਜਿਹੜੇ ਆ ਉਹ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਥਾਣਾ ਸੁਲਤਾਨਵਿੰਡ ਦੀ ਅ, ਪੁਲਿਸ ਵੱਲੋਂ ਐਸਆਈ ਸਾਡੇ ਐਸਐਚਓ ਸਾਹਿਬ ਵੱਲੋਂ, ਉਹਨਾਂ ਦੀ ਟੀਮ ਵੱਲੋਂ ਦੋ ਬੰਦਿਆਂ ਦੀ ਜਿਹੜੀ ਅਰੈਸਟ ਪਾਈ ਗਈ ਆ। ਇੱਕ ਪਿਛਲੇ ਦਿਨੀ ਥਾਣਾ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚੋਂ ਇੱਕ ਐਕਟਿਵਾ ਸਨੈਚ ਹੋਈ ਸੀਗੀ, ਜਿਸ ਦੇ ਵਿੱਚ ਵੀਡੀਓ ਵੀ ਵਾਇਰਲ ਹੋਈ ਸੀਗੀ। ਉਸ ਵੀਡੀਓ ਦੇ ਵਿੱਚ ਜਿਹੜੀ ਆ ਐਕਟਿਵਾ ਸਨੈਚ ਹੋਈ ਆ, ਇਹਨਾਂ ਦੋਵਾਂ ਬੰਦਿਆਂ ਨੂੰ ਅਰੈਸਟ ਕਰਨ ਤੋਂ ਬਾਅਦ ਉਹ ਜਿਹੜੀ ਐਕਟਿਵਾ ਪਲੱਸ ਇੱਕ ਹੋਰ ਚੋਰੀ ਦਾ ਮੋਟਰਸਾਈਕਲ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ। ਬਾਕੀ ਜਿਹੜੇ ਬੰਦਿਆਂ ਦੀ ਇਸ ਦੇ ਵਿੱਚ ਸ਼ਨਾਖਤ ਹੋ ਗਈ ਆ, ਉਸ ਦੇ ਵਿੱਚ ਉਹਨਾਂ ਦੇ ਵੱਲ ਰੇਡਸ ਜਾਰੀ ਨੇ ਤੇ ਉਹਨਾਂ ਨੂੰ ਵੀ ਜਿਹੜਾ ਅ, ਫੜ ਕੇ ਜਿਹੜਾ ਵਾ ਅਗਲੇ ਅ, ਜਿਹੜੀ ਆ ਹੋਰ ਵੀ ਇਹਨਾਂ ਕੋਲ ਜਿਹੜੀ ਆ ਬਰਾਮਦਗੀ ਹੋਣ ਦੀ ਆਸ ਆ।
ਸਰ, ਜਿਹੜੇ ਬੰਦੇ ਫੜੇ ਗਏ ਨੇ, ਇਹਨਾਂ ਕੋਲ ਪ੍ਰੋਡਕਸ਼ਨ ਤੇ ਵੀ ਲਿਆਂਦਾ ਹੈ ਕਿ ਸਾਰੇ ਅਰੈਸਟ ਕੀਤੇ ਆ?
ਜਿਹੜਾ ਜਿਹੜਾ ਪਹਿਲਾ ਬੰਦਾ ਜਿਹੜਾ ਚਿੱਟੀ ਆ ਜੀ, ਜਿਹੜਾ ਰਵਿੰਦਰ ਸਿੰਘ ਉਰਫ ਕਾਕਾ ਚਿੱਟੀ ਆ, ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਸ ਦੀ ਅਰੈਸਟ ਪਾਈ ਗਈ ਆ।
ਸਰ, ਜੇ ਹੁਣ ਕਰੀਏ ਟੋਟਲ ਰਿਕਵਰੀ, ਜੇ ਦੇਖਿਆ ਜਾਵੇ ਤੇ ਕੀ ਕੀ ਅ, ਸਾਰੇ ਮੁਕੱਦਮਿਆਂ 'ਚ ਕੀ ਕੀ ਰਿਕਵਰੀ?
ਦੋ ਦੋ ਵੈਪਨ ਪਲੱਸ ਰੌਂਦ ਤੇ ਇੱਕ ਜਿਹੜਾ ਖੋਹੀ ਹੋਈ ਐਕਟਿਵਾ ਤੇ ਪਲੱਸ ਇੱਕ ਚੋਰੀ ਦਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ।
ਸਰ, ਹੁਣ ਅ, ਜਿਹੜੀ ਡਰੱਗਸ ਨੂੰ ਜਾਂ ਕ੍ਰਾਈਮ ਨੂੰ ਲੈ ਕੇ, ਜਿਹੜੀ ਐਕਸਟੋਰਸ਼ਨ ਕਾਲਸ ਨੂੰ ਲੈ ਕੇ ਜਿਹੜੀ ਗੱਲ ਕੀਤੀ ਜਾ ਰਹੀ, ਉਹਨੂੰ ਲੈ ਕੇ ਕਿਸ ਤਰ੍ਹਾਂ ਅ, ਜਿਹੜਾ ਪੁਲਿਸ ਜਿਹੜਾ ਰਿਐਕਟ?
ਇਸ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਹੈ ਜੀ। ਜਿਹੜੀ ਵੀ ਕੋਈ ਐਕਸਟੋਰਸ਼ਨ ਕਾਲ ਆਉਂਦੀ ਆ, ਉਸ ਨੂੰ ਸਾਡੇ ਵੱਲੋਂ ਬਹੁਤ ਸੀਰੀਅਸਲੀ ਲਿਆ ਜਾਂਦਾ ਹੈ। ਇਸ ਦੇ ਵਿੱਚ ਅਸੀਂ ਪਬਲਿਕ ਨੂੰ ਇਹ ਕਹਿੰਦੇ ਵੀ ਜੇ ਇਹਨਾਂ ਉਹਨਾਂ ਕੋਲ ਕੋਈ ਵੀ ਇਹੋ ਜਿਹੀ ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ, ਉਹ ਪੁਲਿਸ ਨੂੰ ਰਿਪੋਰਟ ਕਰਨ। ਅਸੀਂ ਉੱਤੇ ਬਣਦੀ ਕਾਨੂੰਨੀ ਕਾ- ਕਾਰਵਾਈ ਕਰਕੇ ਜੋ ਉਸ ਦੇ ਉੱਤੇ ਉਹਨੂੰ ਟਰੇਸ ਕਰਨਾ ਬਣਦਾ ਜਾਂ ਉਹਨੂੰ ਟਰੈਕ ਕਰਨਾ ਬਣਦਾ, ਉਹ ਸਾਡੇ ਵੱਲੋਂ ਕੀਤਾ ਜਾਵੇਗਾ।
ਇਹ ਸਰ, ਜਿਹਨਾਂ ਜਿਹੜੇ ਅ, ਬੰਦੇ ਮੁੰਡੇ ਫੜੇ ਗਏ, ਇਹਨਾਂ ਦੀ ਉਮਰ ਕਿੰਨੀ ਹੈ? ਕੋਈ ਨਾਬਾਲਗ ਵੀ ਹੈ ਇਹਨਾਂ 'ਚੋਂ?
ਨਹੀਂ, ਨਾਬਾਲਗ ਕੋਈ ਨਹੀਂ ਹੈ ਜੀ।
ਨਾਬਾਲਗ ਕੋਈ ਨਹੀਂ ਹੈ। ਤੇ ਕਿੰਨੀ ਕੁ ਦੇਰ ਤੋਂ ਕੰਮ ਕਰ ਰਹੇ ਨੇ ਜੀ ਇਹ?
ਇੱਕ ਅ, ਹੁਣ ਇਹਨਾਂ ਨੂੰ ਹੁਣ ਪ੍ਰੋਡਕਸ਼ਨ ਰਿਮਾਂਡ ਦੇ ਉੱਤੇ ਲਿਆ ਕੇ ਜਿਹੜੀ ਅਗਲੀ ਪੁੱਛਗਿੱਛ ਕੀਤੀ ਜਾਊਗੀ। ਇਹਨਾਂ ਕੋਲ ਹੋਰ ਵੀ ਵਾਰਦਾਤਾਂ ਜਿਹੜੀਆਂ ਇਹਨਾਂ ਕੀਤੀਆਂ ਨੇ, ਉਸ ਦੇ ਸੰਬੰਧੀ ਵੀ ਇਹਨਾਂ ਕੋਲ ਪੁੱਛਿਆ ਜਾਵੇਗਾ।
ਰਿਮਾਂਡ ਲਿਆ ਜੀ ਕਿ ਹਾਲੇ ਲੈਣਾ?
ਨਹੀਂ, ਇਹ ਇਹਦੇ ਵਿੱਚ ਅਜੇ ਲੈ ਅ, ਪੇਸ਼ ਅਦਾਲਤ ਕਰਨਾ ਹੈ।